ਮਾਨਸਾ ਦੇ ਵਿੱਚ ਪਿਛਲੇ ਦਿਨੀ ਇਸ ਮਾਤਾ ਦਾ ਬੇਟਾ ਨਸ਼ੇ ਦੇ ਕਾਰਨ ਮੌਤ ਦੇ ਮੂੰਹ ਵਿੱਚ ਚਲਾ ਗਿਆ ਤੇ ਪਰ ਹੁਣ ਇਸ ਮਾਤਾ ਵੱਲੋਂ ਨਸ਼ੇ ਵਾਲਿਆਂ ਦੇ ਖਿਲਾਫ ਜੰਗ ਲੜਨ ਦਾ ਐਲਾਨ ਕੀਤਾ ਗਿਆ ਤੇ ਇਹਨਾਂ ਦੇ ਨਾਲ ਪ੍ਰਵਿੰਦਰ ਸਿੰਘ ਝੋਟਾ, ਜੋ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਨੇ, ਉਹ ਵੀ ਮੌਜੂਦ ਨੇ। ਪਹਿਲਾਂ ਇਸ ਮਾਤਾ ਦੇ ਨਾਲ ਗੱਲਬਾਤ ਕਰਾਂਦੇ ਹਾਂ ਤੇ ਪ੍ਰਵਿੰਦਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪ੍ਰਵਿੰਦਰ ਅੱਜ ਇਹਨਾਂ ਕੋਲ ਪਹੁੰਚਿਆ। ਪ੍ਰਵਿੰਦਰ, ਪੂਰਾ ਮਾਮਲਾ ਦੱਸਿਓ, ਕੀ ਹੈਗਾ ਇਹ?
ਪਹਿਲਾਂ ਤਾਂ ਸਾਰੇ ਦੇਖਦੇ ਸੁਣ ਰਹੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਇਆ ਬਈ, ਇਹ ਮਾਤਾ ਦਾ ਮੁੰਡਾ ਨੌਜਵਾਨ ਜਿਹੜੀ ਫੋਟੋ ਲਈ ਬੈਠੀ ਹੈ, ਇਹ ਮਜ਼ਦੂਰ ਪਰਿਵਾਰ ਨੇ, ਦਿਹਾੜੀ ਕਰਦੇ ਨੇ ਦੋਨੇ ਮੀਆਂ ਬੀਬੀ। ਆ ਇਹਨਾਂ ਦਾ ਤੀਜਾ ਦੂਜਾ ਮੁੰਡਾ ਹੈਗਾ। ਇਹ ਮੁੰਡਾ ਅਠਾਰਾਂ ਤਰੀਕ ਨੂੰ ਨਸ਼ੇ ਦਸਵੇਂ ਮਹੀਨੇ ਦੀ ਐਸੇ ਪਿਛਲੇ ਦੀਵਾਲੀ ਤੋਂ ਦੋ ਚਾਰ ਦਿਨ ਪਹਿਲਾਂ ਪੂਰਾ ਹੋ ਗਿਆ ਟੀਕਾ ਲਾ ਕੇ। ਤਾਂ ਇਹ ਮਾਤਾ ਨੇ ਬਹੁਤ ਹਾਲ ਭਾਰਿਆ ਪਾਈ, ਕਿਸ ਨੇ ਇਹ ਮਾਤਾ ਦੀ ਸੁਣਵਾਈ ਨਹੀਂ ਕਰੀ। ਇਹ ਮਾਤਾ ਦੀ ਗਲੀ ਵਿੱਚ ਹੀ ਨਸ਼ਾ ਵਿਕਦਾ ਸੀ, ਆਂਢ ਗੁਆਂਢ 'ਚ ਨਸ਼ਾ ਵਿਕਦਾ। ਇਹ ਤੁਹਾਨੂੰ ਦੱਸਣਗੇ ਵੀ ਕਿੰਨਾ ਨਸ਼ਾ ਵਿਕਦਾ ਤੇ ਕਿੰਨੇ ਬੱਚੇ ਉਰੇ ਨਸ਼ਾ ਕਰਦੇ ਨੇ। ਇਹ ਮਾਤਾ ਮੇਰੇ ਕੋਲੇ ਵੀ ਆਈ ਸੀ ਕੁਛ ਚਿਰ ਪਹਿਲਾਂ, ਤਾਂ ਮੈਂ ਮਾਤਾ ਨੂੰ ਕਿਹਾ ਸੀ, ਮਾਤਾ ਵੀਡੀਓ ਪਾ ਦਿੰਦੇ ਆਪਾਂ, ਜਿੱਥੇ ਵਿਕਦਾ ਉਹਨਾਂ ਦਾ ਨਾਂ ਲੈ ਕੇ ਵੀਡੀਓ ਪਾ ਦਿੰਦੇ ਆ ਜਾਂ ਆਪਾਂ ਇਲਾਜ ਕਰਾਉਣਾ। ਮਾਤਾ ਕਹਿੰਦੀ ਨਹੀਂ ਭਾਈ, ਸਾਡੇ ਘਰੇ ਕਲੇਸ਼ ਹੋਊ। ਮਾਤਾ ਵਿਚਾਰੀ ਜਿਵੇਂ ਆਮ ਲੋਕ ਡਰਦੇ ਨੇ, ਮਾਤਾ ਉਸੇ ਗੱਲੋਂ ਡਰਦੀ ਸੀ ਵੀ ਬਦਨਾਮੀ ਹੋ ਜੂ। ਪਰ ਅਖੀਰ ਨੂੰ ਜੋ ਕੁਛ ਹੋਣਾ ਹੁੰਦਾ ਭਾਣਾ ਵਰਤ ਗਿਆ ਥੋੜ੍ਹੇ ਦਿਨਾਂ ਬਾਅਦ। ਤਾਂ ਫਿਰ ਇਹ ਮਾਤਾ ਨੇ ਸੋਚਿਆ ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਤਾਂ ਇਹਨੇ ਖੁਦ ਸੋਚਿਆ ਵੀ ਮੇਰਾ ਤਾਂ ਮਰਨ ਵਾਲਾ ਮਰ ਗਿਆ, ਮੇਰਾ ਤਾਂ ਜਾਣ ਵਾਲਾ ਵਗ ਗਿਆ, ਪਰ ਮੈਂ ਲੋਕਾਂ ਦੇ ਜਵਾਕ ਬਚਾਊਂ। ਇਹਨੇ ਜਾਗਦੀਆਂ ਜ਼ਮੀਰਾਂ ਵਾਲੀਆਂ ਭੈਣਾਂ ਜਿਨ੍ਹਾਂ ਦੇ ਘਰ ਵਾਲੇ ਜਾਂ ਪੁੱਤ ਨਸ਼ਾ ਕਰਦੇ ਨੇ, ਨਸ਼ਾ ਉਰੇ ਹਰੇਕ ਹੀ ਕਰਦਾ, ਜਿੰਨੀਆਂ ਮਾਵਾਂ ਬੈਠੀਆਂ ਸਭ ਦੱਸਣਗੀਆਂ, ਕਿਸੇ ਦਾ ਪੁੱਤ ਚੱਲ ਗਿਆ, ਕਿਸੇ ਦਾ ਘਰ ਵਾਲਾ ਚੱਲ ਗਿਆ, ਕਿਸੇ ਦਾ ਪੁੱਤ ਕਰਦਾ। ਜਿੱਦੇ ਮੁੰਡਾ ਮਰਿਆ ਉਹਦੇ ਤਿੰਨ ਮੌਤਾਂ ਹੋਰ ਹੋਈਆਂ ਓਵਰਡੋਜ਼ ਨਾਲ ਉਸੇ ਦਿਨ, ਪਰ ਖਬਰ ਬਾਹਰ ਨਹੀਂ ਆਉਣ ਦਿੱਤੀ, ਸੰਸਕਾਰ ਕਰਵਾਤਾ, ਡਰਾ ਲੈਂਦੇ ਨੇ, ਤੁਹਾਨੂੰ ਪਤਾ ਹੀ ਹੈ। ਹੁਣ ਇਹ ਮਾਤਾ ਨੇ ਤਹਈਆ ਕਰਿਆ, ਇਹ ਮਾਤਾ ਨੂੰ ਸਲੂਟ ਹੈ। ਇਹ ਜੀ ਸਾਡੇ ਕਿਰਤੀ ਲੋਕ ਨੇ, ਜਾਗਦੀ ਜ਼ਮੀਰਾਂ ਦੇ ਲੋਕ ਨੇ। ਹਾਲਾਂਕਿ ਕਈ ਇੱਕ ਆਪਣੇ ਪਿੰਡਾਂ ਦੇ ਲਾਗੇ ਉਧਰ ਮੁੰਡਾ ਮਰ ਗਿਆ, ਉਹਨਾਂ ਨੇ ਤਿੰਨ ਦਿਨ ਭਾਫ ਹੀ ਨਿਕਲਣ ਦਿੱਤੀ, ਕੈਨੇਡਾ ਤੋਂ ਰਿਸ਼ਤੇਦਾਰ ਆਇਆ, ਫਿਰ ਸੰਸਕਾਰ ਕਰਿਆ, ਮਰਿਆ ਓਵਰਡੋਜ਼ ਨਾਲ। ਨਸ਼ਾ ਹਰ ਵਰਗ 'ਚ ਹੈ, ਅਮੀਰ ਹੋਵੇ, ਗਰੀਬ ਹੋਵੇ, ਚਾਹੇ ਕੋਈ ਦਿਹਾੜੀਦਾਰ ਹੋਵੇ, ਚਾਹੇ ਕੋਈ ਮਾਤੜ ਧਮਾਤੜ ਹੋਵੇ, ਕਰਦਾ ਹਰੇਕ ਹੈ, ਪਰ ਲੜਦਾ ਇਸ ਦੇ ਵਿਰੁੱਧ ਉਹੀ ਹੈ ਜਾਂ ਜਿਹਦਾ ਜਜ਼ਬਾ ਹੋਵੇ। ਹੁਣ ਮਾਤਾ ਨੂੰ ਉਹ ਕਹਿੰਦੇ ਰੋਸ ਜਾਗਿਆ ਜਬੇ ਬਾਣ ਲੱਗ ਗਿਓ, ਤਵੇ ਰੋਸ ਜਾਗਿਓ। ਮਾਂ ਬਾਪ ਅਨੁਸਾਰ ਮਾਤਾ ਨੂੰ ਹੁਣ ਮਾਤਾ ਦਾ ਪੁੱਤ ਹੀ ਚੱਲ ਗਿਆ, ਮਾਤਾ ਨੇ ਹੋਰ ਕੀ ਹੈ, ਮਾਤਾ ਨੇ ਸੋਚਿਆ ਮੇਰਾ ਤਾਂ ਦੀਦਾ ਅੱਖਾਂ ਦਾ ਤਾਰਾ ਚੱਲ ਗਿਆ, ਗੱਲ ਕਰ ਮੈਂ ਲੋਕਾਂ ਦੇ ਬਚਾਊਂਗਾ। ਕਿੰਨਾ ਸੋਹਣਾ ਜਵਾਕ ਹੈ ਦੇਖੋ ਜੀ। ਇਹ ਮਾਤਾ ਦਾ ਦੂਜਾ ਮੁੰਡਾ ਲੈ, ਹੁਣ ਹੋਰ ਸੁਣ ਲਓ ਕਹਾਣੀ। ਛੋਟਾ ਮੁੰਡਾ, ਇਹ ਮਾਤਾ ਦਾ ਛੋਟਾ ਮੁੰਡਾ ਹੈ, ਇਹਦਾ ਭਰਾ ਨਸ਼ੇ ਨਾਲ ਚੱਲ ਗਿਆ ਤੇ ਇਹ ਵੀ ਪਤੰਦਰ ਛਕਦਾ। ਕੀ ਛਕਦਾ ਭਾਈ ਸਿੰਘਾ?
ਸਿਗਨੇਚਰ ਖਾਂਦਾ ਜੀ।
ਸਿਗਨੇਚਰ ਖਾਂਦਾ। ਅੱਜ ਕਿੰਨੇ ਖਾਦੇ ਨੇ?
ਪੰਜ ਜੀ।
ਅੱਜ ਕਿੱਥੋਂ ਲੈ ਕੇ ਆਇਆ ਸੀ?
ਮਾਨਸਾ ਮੈਡੀਕਲ ਤੋਂ ਜੀ।
ਕਿੱਥੋਂ?
ਮਾਨਸਾ ਮੈਡੀਕਲ।
ਕੋਈ ਤੇਰੇ ਕੋਲ ਪਰਚੀ ਸੀ ਡਾਕਟਰ ਦੀ?
ਨਾ ਜੀ।
ਰੋਜ਼ ਲੈ ਕੇ ਆਉਣਾ ਹੈ?
ਰੋਜ਼ ਲੈ ਕੇ ਆਉਂਦਾ ਜੀ।
ਕਿਹੜੇ ਕਿਹੜੇ ਮੈਡੀਕਲਾਂ ਤੋਂ ਲੈਣਾ, ਕਿੰਨੇ ਕੁ ਮੈਡੀਕਲ ਵੇਚਦੇ ਨੇ?
ਇੱਕ ਤਾਂ ਜੀ ਪਰਲੀ ਸਾਈਡ ਵੇਚਦੇ ਆ ਜੀ ਫਾਟਕ ਟੱਪ ਕੇ ਜੀ, ਅਤੇ ਤਿੰਨ ਚਾਰ ਇੱਧਰ ਨੂੰ ਹੀ ਹੈ ਜੀ।
ਫਾਟਕਾਂ ਦੇ। ਹਾਂ, ਉਹੀ ਗੱਲ ਹੈ ਜੀ, ਸੋਲਾਂ ਮੈਡੀਕਲਾਂ ਤੋਂ ਨਸ਼ਾ ਵਿਕਦਾ, ਉੱਥੋਂ ਸ਼ਰੇਆਮ ਨੌਜਵਾਨ ਇਹ ਲੈ ਕੇ ਆਉਂਦੇ ਨੇ। ਕਿਉਂ ਲੈਂਦੇ ਨੇ? ਇੱਕ ਛੋਟਾ ਜਿਹਾ ਬੱਚਾ ਹੋਰ ਆਇਆ ਸੀ ਉਰੇ, ਆਹ ਕੁੜੀ ਨੇ ਦੱਸਿਆ ਵੀ ਉਹ ਕਹਿੰਦੀ ਤਿੰਨ ਤਿੰਨ ਖਾਂਦਾ, ਅੱਠ ਸਾਲ ਦਾ ਬੱਚਾ ਦੇ ਪਿਓ ਵਾਲੇ ਕੱਢ ਕੇ ਖਾ ਲੈਂਦਾ। ਹੁਣ ਇਹ ਕੀ ਕਰਨ ਯਾਰ, ਇਹ ਮਿਹਨਤਕਸ਼ ਲੋਕ ਨੇ, ਦਿਹਾੜੀ ਕਰਦੇ ਨੇ, ਮਜ਼ਦੂਰੀ ਕਰਦੇ ਨੇ, ਤਾਂ ਹੀ ਸਾਡਾ ਸਾਰਾ ਸਮਾਜ ਚੱਲਦਾ। ਤੇ ਇਹ ਲੋਕ ਵਿਚਾਰੇ ਦਿਨੇ ਦਿਹਾੜੀ ਜਾਂਦੇ, ਰਾਤ ਨੂੰ। ਪਰਸੋਂ ਇਹਨਾਂ ਨਸ਼ਿਆਂ ਸਾਰੇ ਮਹੱਲੇ ਨੇ ਪੱਠਾ ਕਰਕੇ ਨਸ਼ੇ ਵੇਚਣ ਵਾਲੇ ਫੜੇ, ਪ੍ਰਵਾਸੀ ਮਜ਼ਦੂਰ ਸੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਭਜਾ ਤੇ।
ਹੁਣ ਇਹ ਮਾਤਾ ਦਾ ਪੁੱਤ ਚੱਲ ਗਿਆ। ਮਾਤਾ, ਹੋਰ ਕਿੰਨੇ ਮੁੰਡੇ ਗਏ ਨੇ ਉਰੋਂ ਤੁਹਾਡੇ ਮਹੱਲੇ ਚੋਂ?
ਸਾਡੇ ਤਾਂ ਜੀ ਪੰਦਰਾਂ ਮੁੰਡੇ ਮੁੱਕ ਗਏ ਨਸ਼ੇ ਨਾਲ।
ਆਹ ਮਹੀਨੇ ਮਹੀਨੇ ਦੋ ਮਹੀਨੇ ਚ।
ਹਾਂ ਜੀ।
ਹਾਂ।
ਤੇ ਆਹ ਮੁੰਡੇ ਦੇ ਨਾਲ ਜਿੱਦੇ ਇਹ ਮੁੰਡਾ ਮਰਿਆ, ਉਹਦੇ ਕਿੰਨੇ ਮਰੇ ਨੇ?
ਉਹਦੇ ਤਿੰਨ ਮੁੱਕੇ ਆ ਜੀ।
ਤੇ ਮਾਤਾ, ਤੇਰਾ ਮੁੰਡਾ ਵੀ ਸੀ, ਮੁੰਡਾ ਸੀ ਕਿ ਘਰ ਵਾਲਾ ਸੀ?
ਮੁੰਡਾ ਸੀ।
ਉਹ ਵੀ ਇਸ ਨਸ਼ੇ ਦੀ ਭੇਟ ਚੜ ਗਿਆ, ਮਾਤਾ ਦਾ ਮੁੰਡਾ ਵੀ। ਹੋਰ ਇੱਕ ਮਾਤਾ ਬੈਠੀ ਸੀ, ਕਹਿੰਦੀ ਸੀ ਮੇਰਾ ਮੁੰਡਾ ਕਰਦਾ ਹੈਗਾ।
ਭਾਈ ਮਾਤਾ ਨਾਲ ਗੱਲ ਕਰ ਲਈਏ।
ਮਾਤਾ, ਤੇਰਾ ਮੁੰਡਾ ਐ ਲੁਕੋ ਨਾ, ਕਹਿੰਦੀ ਆ ਦੇਖ, ਆਹੀ ਡਰ ਹੈ।
ਮਾਤਾ, ਕੀ ਕਹੋਗੇ ਤੁਸੀਂ? ਪਰਮਿੰਦਰ, ਇੱਕ ਮਿੰਟ, ਕੀ ਕਹੋਗੇ ਮਾਤਾ ਤੁਸੀਂ ਇਹ ਹੁਣ
ਆਹੀ ਵੀ ਮੁੰਡੇ ਲੜਦੇ ਨੇ
ਮੇਰੀ ਤਾਂ
ਕੀ ਕਰੋਗੇ?
ਤੇ ਵੀ।
ਇਹੀ ਬੇਨਤੀ ਹੈ ਜੀ ਵੀ ਨਸ਼ਿਆਂ ਵਿਰੁੱਧ ਇਕੱਠੇ ਹੋ ਕੇ ਆਪਾਂ ਲੜੀਏ, ਧੀਆਂ ਪੁੱਤਾਂ ਨੂੰ ਬਚਾਈਏ। ਸਰਕਾਰ ਮੂਹਰੇ ਵੀ ਬੇਨਤੀ ਹੈ, ਉਹ ਤਾਂ ਬਹੁਤ ਕਰ ਲਿਆ ਵੀ ਜਾਂ ਆਮ ਕਰ ਦੇਣ ਇੱਕ ਸਾਲ ਵਾਸਤੇ, ਸਾਰੇ ਪੰਜਾਬ ਦਾ ਜੂੜ ਵੱਢਿਆ ਜਾਵੇ।
ਦੇਖ ਦੁਖੀ ਆ,
ਵੀ ਮੇਰੀ ਬੇਨਤੀ ਹੈ ਸਰਕਾਰ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਵੀ ਜਾਂ ਤਾਂ ਨਸ਼ਾ ਬੰਦ ਕਰੋ ਜਾਂ ਸਾਲ ਵਾਸਤੇ ਆਮ ਕਰਾਇਆ ਜਾਵੇ, ਸਾਰਿਆਂ ਦੇ ਧੀ ਪੁੱਤ ਸਾਫ਼ ਹੋ ਜਾਣ,
ਨਸ਼ਾ ਬੰਦ ਕਰੋ। ਨਹੀਂ ਨਹੀਂ, ਚਲ ਮਾਤਾ ਐ, ਮਾਤਾ ਦੁਖੀ ਆ ਭਾਈ, ਐ ਨਾ ਕਾਹਨੂੰ ਕਰਨਾ।
ਸਾਰਿਆਂ ਦੀ ਹੋ ਜਾਣ। ਫਿਰ
ਦੇਖ ਦੁਖੀ ਬੰਦਾ ਹੀ ਕਰਦਾ ਹੁੰਦਾ ਐ। ਚਲ ਮਾਤਾ, ਆਪਾਂ ਕਾਹਨੂੰ ਬੁਰਾ ਨਹੀਂ ਮੰਗਣਾ ਕਿਸੇ ਦਾ।
ਜਦੋਂ ਇਹਨਾਂ ਨੇ ਇੰਨੇ ਆਮ ਕਰ ਰੱਖਿਆ ਹੈਗਾ ਨਸ਼ਾ ਵੀ ਫਿਰ ਸਾਰੇ ਆਮ ਕਰਦੇ, ਭਗਵੰਤ ਮਾਨ ਆਮ ਹੀ ਕਰਦੇ ਨਸ਼ਾ।
ਚਲੋ ਇਹ ਤਾਂ ਮਾਤਾ ਦਾ ਦੁੱਖ ਹੈ, ਇਹਦਾ ਪੁੱਤ ਗਿਆ ਜਹਾਨੋਂ, ਤਾਂ ਕਹਿੰਦੀ ਹੈ
ਜੇ ਨਹੀਂ ਰੋਕ ਪਾਉਂਦਾ ਤਾਂ ਮੇਰਾ ਮਨ ਬਹੁਤ ਔਖਾ, ਮੈਂ ਮੈਂ ਮਸਾਂ ਪਾਲਿਆ ਸੀਗਾ, ਬਹੁਤ ਔਖਾ ਨਾਲ ਪਾਲਿਆ ਸੀ। ਸਾਡੀ ਗਲੀ 'ਚ ਨਸ਼ਾ ਵੇਚਦੇ ਹੈਗੇ, ਜੇ ਮੈਂ ਨਸ਼ਿਆਂ ਵਿਰੁੱਧ ਕਹਿੰਦੀ ਹਾਂ ਜੀ ਗਾਲਾਂ ਕੱਢਦੇ ਹੈਗੇ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ ਮੁੰਡੇ।
ਗੰਦੀਆਂ
ਹੁਣ ਵੀ ਮੈਨੂੰ ਇਹ ਡਰ ਹੈਗਾ ਵੀ ਮੇਰੇ ਘਰੇ ਐ ਨਹੀਂ ਪਤਾ ਕੋਈ ਕੀ ਡੇਗ ਜੇ, ਸਾਨੂੰ ਖਤਰਾ ਜੀ ਇਸ ਗੱਲ 'ਚੋਂ, ਮੈਨੂੰ ਡਰ ਹੈ ਜੀ ਵੀ ਮੇਰਾ ਇੱਕ ਜਵਾਕ ਹੈ, ਸਾਨੂੰ ਐ ਨਹੀਂ ਪਤਾ ਸਾਨੂੰ ਬਹੁਤ।
ਐ ਕਿਵੇਂ ਡਿੱਗ ਜੂਗਾ। ਤੂੰ ਕਿੰਨੇ ਕੁ ਵਾਰ ਗਈ ਸੀ ਪ੍ਰਸ਼ਾਸਨ ਕੋਲੇ ਮਾਤਾ?
ਮੈਂ ਤਾਂ ਬਾਹਲੇ ਵਾਰੀ ਗਈ ਸੀ ਜੀ, ਮੇਰਾ ਮੇਰੀ ਕਿਤੇ ਸੁਣਵਾਈ ਨਹੀਂ ਹੋਈ। ਹੁਣ ਵੀ ਸਾਨੂੰ ਐਂ ਕਹਿੰਦੇ ਆ ਵੀ ਵੀ ਕਿਤੇ ਦਰਖਾਸਤ ਨਾ ਦੇ ਦੇ, ਮਾਤਾ ਨੂੰ ਬੁੜੀਆਂ ਕੋਲੇ ਨਾ ਖੜਨ ਦਿਆ ਕਰੋ, ਕਿਤੇ ਮਾਤਾ ਦਰਖਾਸਤ ਨਾ ਦੇ ਦੇ।
ਇਹਨਾਂ ਨੂੰ ਮੁੰਡਾ ਮਰਿਆ ਉਹਦੇ ਫੋਨ ਨਹੀਂ ਕਰ ਦਿੱਤਾ ਕਿਸੇ ਨੂੰ, ਆਪਾਂ ਨੂੰ ਵੀ ਚਾਰ ਦਿਨ ਬਾਅਦ ਦੱਸਿਆ ਨਹੀਂ। ਆਪਾਂ ਇਹਨਾਂ ਦੇ ਮੁੰਡੇ ਨੂੰ ਰੱਖ ਕੇ ਬਹਿੰਦੇ ਸੜਕ ਤੇ, ਫਿਰ ਚਾਹੇ ਆਪਣੇ ਤੇ ਪਰਚੇ ਪਾ ਦਿੰਦੇ ਨੇ।
ਹੁਣ ਵੀ ਇਹੀ ਹਾਲ ਹੈ ਜੀ। ਵੀ ਮੈਂ ਤਾਂ ਹੁਣ ਵੀ ਵਾਰ-ਵਾਰ ਇਹੀ ਕਹਿੰਦੀ ਹਾਂ ਸਰਕਾਰ ਨੂੰ ਵੀ ਜੇ ਸਰਕਾਰ ਬੰਦ ਨਹੀਂ ਕਰ ਸਕਦੀ ਤਾਂ ਆਮ ਕਰ ਦੇਣ, ਵੀ ਤੇ ਬੰਦੇ ਬੁੜੀਆਂ ਵੀ ਮਰ ਜਾਣ।
ਨਹੀਂ ਮਾਤਾ, ਚਲੋ ਇਹ ਮਾਤਾ ਦਾ ਦੁੱਖ ਹੈ। ਮਾਤਾ ਜਿਵੇਂ ਕਹਿੰਦੀ ਆ, ਇੱਕ ਮਿੰਟ ਮਾਤਾ ਜੀ, ਮਾਤਾ ਦਾ ਦੁੱਖ ਹੈ, ਚਲੋ ਆਪਾਂ ਸਮਝ ਸਕਦੇ ਵੀ ਮੇਰਾ ਮਰ ਗਿਆ ਭਾਈ, ਲੋਕਾਂ ਦੇ ਵੀ ਜਿਵੇਂ ਮਾਤਾ ਕਹੇ ਗੱਲ ਕਰ, ਆਪਾਂ ਨਹੀਂ ਚਾਹੁੰਦੇ, ਆਪਾਂ ਕਹਿਣਾ ਬੰਦ ਹੋਵੇ ਜ਼ਹਿਰ, ਇਹ ਕੋੜ ਵੱਢਿਆ ਜਾਵੇ, ਉਹਦਾ ਖਾਸ ਖਾਸ ਦੀ ਖੇਤੀ ਦੇ ਦੇਣ।
ਮੇਰੀ ਬਹੁਤ ਆਤਮਾ ਦੁਖੀ ਹੈ ਜੀ।
ਵੀ ਫਿਰ ਇਹ ਤਾਂ ਗੱਲ ਸਹੀ ਹੈ ਬਾਈ, ਜਦੋਂ ਕਹਿੰਦੇ ਵੀ ਬੰਦ ਨਹੀਂ ਕਰ ਸਕਦੇ ਫਿਰ ਉਹ
ਹਾਂ,
ਫਿਰ
ਖੁੱਲ੍ਹੇ ਛੱਡ
ਉਹ ਖੁੱਲ੍ਹਾ ਹੀ ਆ ਮਾਤਾ, ਉਹ ਖੁੱਲ੍ਹਾ ਤਾਂ ਹੈਗਾ,
ਆਮ ਖੁੱਲ੍ਹਾ ਕਰ ਦੇਣਾ,
ਹੁਣ
ਆਹ ਦੇਖ, ਆਹ ਦੇਖ, ਖੁੱਲ੍ਹਾ ਤਾਂ ਹੈਗਾ ਮਾਤਾ,
ਖੁੱਲ੍ਹਾ ਕਰ ਦੇਣਾ, ਇਹੀ ਕਹਿੰਦੇ ਆ
ਉਹ ਗੱਲ ਮੰਨਦਾ
ਉਹ ਦੇਖ ਤੇਰਾ ਮੁੰਡਾ ਪਿੱਛੇ ਬੈਠਾ।
ਵੀ ਦੇ ਸਾਰਿਆਂ ਨੂੰ।
ਇਹ ਮੁੰਡੇ ਦਾ, ਇਹ ਮਾਤਾ ਦਾ ਦੁੱਖ ਹੈ।
ਵੀ ਜੇ ਬੰਦ ਨਹੀਂ ਕਰ ਸਕਦੇ ਤਾਂ ਖੁੱਲ੍ਹੇ ਛੱਡ ਦੇਣ।
ਹੁਣ ਉਹ ਮਾਤਾ ਬੈਠੀ ਆ, ਉਹ ਦੱਸ ਵਿਚਾਰੀ ਪਹਿਲਾਂ ਦੱਸ ਰਹੀ, ਸੁਣੋ ਕੈਮਰੇ ਸਾਹਮਣੇ, ਵਿਚਾਰੀ ਡਰ ਗਈ, ਕਹਿੰਦੀ ਕਲੇਸ਼ ਪਊਗਾ। ਐਂ ਇਹ ਮਾਤਾ ਨੂੰ ਮੈਂ ਉਹਦੇ ਕਿਹਾ, ਮਾਤਾ ਕਹਿੰਦੀ ਘਰੋਂ ਕਲੇਸ਼ ਪਊਗਾ, ਵੀ ਪਹਿਲਾਂ ਡਰ ਸੀ।
ਵੀ ਹੁਣ ਉਹ ਗੱਲ ਐਂ ਮੰਨੇ ਵੀ ਸ਼ਰੇਆਮ ਹੀ ਹੋ ਜਾਂਦਾ।
ਚਲੋ ਆਪਾਂ ਨਹੀਂ ਇਹ ਗੱਲ ਕਹਿੰਦੇ ਵੀ ਆਮ ਹੋਵੇ, ਆਪਾਂ ਤਾਂ ਕਹਿੰਦੇ ਖਤਮ ਹੋਵੇ, ਜਮਾ ਜੜ ਚੋਂ ਮੁੱਕੇ।
ਡਰ ਤਾਂ ਬੰਦ
ਜੇ ਸਾਡਾ ਮਰ ਗਿਆ, ਮੰਨ ਲੈ ਮੇਰਾ ਮਰ ਗਿਆ, ਤਾਂ ਮੈਂ ਗਾਹਾਂ ਨਹੀਂ ਚਾਹੁੰਦਾ ਕਿਸੇ ਹੋਰ ਦਾ ਇਹ ਘਰ ਧੀ ਪੁੱਤ ਤਬਾਹ ਹੋਵੇ। ਅਸੀਂ ਤਾਂ ਬਚਾਉਣ ਤੁਰੇ ਹਾਂ ਤੇ ਬਚਾਵਾਂਗੇ। ਹੁਣ ਆਹ ਮੁੰਡਾ ਸ਼ਰੇਆਮ ਤਾਂ ਤੂੰ ਕਿਵੇਂ ਹੋਊਗਾ? ਤੇਰਾ ਮੁੰਡਾ ਸ਼ਰੇਆਮ ਤਾਂ ਲੈ ਕੇ ਉਹਨੂੰ ਕਿਹੜਾ ਬੰਦ ਸੀ, ਤੈਨੂੰ ਸ਼ਰੇਆਮ ਮਿਲਦਾ ਨਾ? ਕਿਉਂ ਭਾਈ, ਕਿੰਨੇ ਕੁ ਲੋਕ ਨਸ਼ਾ ਕਰਦੇ ਨੇ ਓਏ?
ਹਾਂਜੀ ਮਿਲਦਾ ਜੀ।
ਬਾਬਾ ਕਰਦੇ ਜੀ, ਬਾਬਾ ਕਰਦਾ ਵੀਹ ਵੀਹ ਸਾਲ, ਅਠਾਰਾਂ ਸਾਲਾਂ ਦੇ ਮੁੰਡੇ।
ਕਿੱਡੇ ਕਿੱਡੇ ਕੁ ਉਮਰ ਦੇ ਕਰਦੇ ਨੇ? ਕਿੰਨੇ ਕੁ ਮੁੰਡੇ ਨਸ਼ਾ ਕਰਦੇ ਨੇ?
ਵਾਹਵਾ ਕਰਦੇ, ਸਾਰੇ ਬੁੜੇ ਹੀ ਕਰਦੇ, ਕੁੜੀਆਂ ਨਹੀਂ।
ਕੁੜੀਆਂ, ਜਿਹੜੀ ਕੁੜੀ ਤੁਸੀਂ ਫੜੀ ਸੀ ਲੈ ਕੇ ਆਉਂਦੀ, ਉਹ ਵੇਚਦੀ ਸੀ?
ਹਾਂ, ਵੇਚਦੇ ਜੀ ਗਾਂ ਦੀਆਂ ਵੇਚਦੀਆਂ ਸੀਗੀਆਂ ਜੀ
ਵੇਚਦੀਆਂ ਸੀਗੀਆਂ, ਵੇਚਦੀਆਂ ਵੀ।
ਅੱਛਾ, ਉਹ ਦਿਹਾ ਦਿਹਾੜੀ ਰੱਖਿਆ ਹੋਇਆ।
ਤੇ ਖਾਂਦੀਆਂ ਵੀ ਸੀ।
ਹਾਂ ਬਾਈ ਸਿੰਘੋ, ਕਿੰਨੇ ਕੁ ਨਸ਼ਾ ਕਰਦੇ ਹੋ? ਕਿ ਸਹੀ ਸੀ
ਸਾਰੇ ਹੀ ਕਰਦੇ ਆ ਜੀ।
ਸਾਰਾ ਵਿਹੜਾ ਹੀ ਕਰਦਾ ਵਾ।
ਸੱਤ ਮੁੰਡੇ ਤਾਂ ਮੇਰੇ ਨਾਲ ਦੇ ਮਰ ਗਏ ਮੇਰੇ ਲਿਹਾਜੀ।
ਤੇਰੇ ਨਿਹਾ ਨਾਲ ਤੇ ਆ ਦੇਖ ਲਓ ਸੱਤ ਮੁੰਡੇ।
ਹਾਂ, ਉਰਲੇ ਘਰ ਕੋਲੇ ਵਿਕਦਾ ਹੈਗਾ, ਮੈਂ ਫੜਵਾਉਂਗਾ ਇਹ ਕਹਿਣਾ।
ਹਾਂ, ਇੱਥੇ ਵੀ ਵਿਕਦਾ ਟੈਂਕੀ ਕੋਲੇ, ਜਿੰਨਾ ਮਰਜ਼ੀ ਵਾਲਾ।
ਇੱਥੇ ਹੀ ਵਿਕਦਾ ਹੈਗਾ ਆ ਨਾ, ਸਾਡੀ ਗਲੀ 'ਚ ਵੀ ਵਿਕਦਾ, ਸਾਰੇ ਕਿਤੇ ਵਿਕਦਾ ਹੈਗਾ, ਸਾਰੇ ਕਿਤੇ ਵਿਕਦਾ, ਭੱਠਾ ਬਸਤੀ 'ਚ ਵੀ ਵਿਕਦਾ ਹੈਗਾ, ਜਿੱਥੋਂ ਮਰਜ਼ੀ ਲੈ ਲਾ, ਸਾਰੇ ਕਿਤੇ ਮਿਲਦਾ।
ਹਾਂ ਹਾਂ, ਸਾਰੇ ਕਿਤੇ ਵਿਕਦਾ, ਸਾਰੇ ਕਿਤੇ ਵਿਕਦਾ ਤੇ ਪੁਲਿਸ ਕੁਛ ਨਹੀਂ ਕਰਦੀ। ਜਿੱਥੋਂ ਮਰਜ਼ੀ ਲੈ ਲੈ ਯਾਰ, ਕਦੀ ਭੱਠਾ ਬਾਸੀ ਫਾਟਕਾਂ ਸਟੇਸ਼ਨਾਂ ਤੋਂ ਆ ਲੈ ਕੇ ਆਉਣ ਵਾਲੇ ਦੱਸੀ ਜਾਂਦੇ। ਕਿੱਡੇ ਕਿੱਡੇ ਕੇ ਬੱਚੇ ਨਸ਼ਾ ਕਰਨ ਲੱਗਾ ਸੀ?
ਮੈਂ ਖੁਦ ਆਪ ਇਸ ਭੀੜ 'ਚ ਆਇਆ ਹਾਂ।
ਚਲੋ ਉਹ ਕੋਈ ਗੱਲ ਨੀ, ਤੇਰਾ ਧੰਨਵਾਦ, ਤੂੰ ਨਿਕਲ ਗਿਆ। ਹੋਰ ਕਿੱਡੇ ਕੁ ਬੱਚੇ ਕਰ ਰਹੇ ਨੇ?
ਪੰਦਰਾਂ ਪੰਦਰਾਂ ਸਾਲ ਦੇ ਵੀ ਲੱਗੇ ਪਏ।
ਆਹ ਅੱਠ ਅੱਠ ਸਾਲਾਂ ਦੇ ਕਰਦੇ ਆ ਜੀ।
ਅੱਠ ਸਾਲਾਂ ਦਾ, ਚਲੋ ਆਪਾਂ ਦਿਖਾ ਨਹੀਂ ਸਕਦੇ ਛੋਟਾ ਬੱਚਾ।
ਹਾਂ ਜੀ, ਉਹ ਦਿਖਾ ਨਹੀਂ ਸਕਦੇ ਵਿਚਾਰਾ।
ਕਿਉਂ ਗੁੜੀਆ, ਕਿੰਨਾ ਕੁ ਨਸ਼ਾ ਇੱਥੇ?
ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ, ਘਰ ਘਰ ਹੀ ਅੱਗੇ ਨਾ ਮਾਤਾ।
ਹਾਂਜੀ।
ਵੇਚਣ ਵਾਲੇ ਕਿੰਨੇ ਕੁ ਨੇ ਮਾਤਾ ਉਰੇ?
ਵੇਚਣ ਵਾਲੇ ਵਾਧੂ ਜੀ। ਮੈਂ ਦੱਸੀ ਜਾਂਦੀ ਵੀ ਜੇ ਮੈਂ ਇਕੱਲੀ ਬੋਲਦੀ ਹਾਂ ਜੀ, ਕਿਉਂਕਿ ਮੇਰਾ ਪੁੱਤ ਮੈਨੂੰ ਬਹੁਤ ਤੰਗ ਕਰਦਾ ਸੀਗਾ, ਨਸ਼ਾ ਕਰਕੇ ਸਾਰਾ ਕੁਝ ਭੰਨ ਤੋੜ ਦਿੰਦਾ ਸੀ ਬਾਈ, ਮੈਂ ਕੁਝ ਕਹਿ ਨਹੀਂ ਸਕਦੀ। ਅੱਜ ਉਹ ਹੈ ਨਹੀਂ ਬਾਈ, ਮੈਂ ਬਾਹਲੀ ਦੁਖੀ ਹੈਗੀ।
ਚਲੋ ਮਾਤਾ ਕੋਈ ਗੱਲ ਨਹੀਂ। ਇਹ ਮਾਤਾ ਦਾ ਦੁੱਖ ਦੇਖੋ। ਇਹ ਉਹ ਜਿਹੜੇ ਭਰਾ ਨਸ਼ਾ ਕਰਦੇ ਨੇ ਉਹਨਾਂ ਨੂੰ ਕਹਿਣਾ ਚਾਹਣਾ, ਤੁਸੀਂ ਸਾਡੇ ਭਰਾ ਹੋ, ਸਾਡੇ ਦੁਸ਼ਮਣ ਨਹੀਂ। ਅਸੀਂ ਨਸ਼ਾ ਨਸ਼ੇ ਦੇ ਦੁਸ਼ਮਣ ਆ ਇਕੱਲੇ? ਨਸ਼ਾ ਕਰਨ ਵਾਲੇ ਤਾਂ ਮਰੀਜ਼ ਨੇ, ਆਹ ਵੀ ਬੈਠੇ ਨਾਲ ਕਰਨ ਵਾਲੇ। ਇਹਨਾਂ ਨੂੰ ਵੀ ਬੇਨਤੀ ਹੈ ਵੀ ਇਹ ਵੀ ਹਟਣ, ਸੁਧਰਨ। ਮਾਤਾ ਜੇ ਹੁਣ ਇਹ ਕਰੂਗਾ ਮੈਨੂੰ, ਆਹ ਮੁੰਡੇ ਦਾ ਪਿਓ ਹੈ, ਸਾਰੀ ਉਮਰ ਪੱਲੇਦਾਰੀ ਕਰੀ ਹੈ, ਹੁਣ ਵੀ ਕੁਆਂਟਲ ਦਾ ਬਾਲਾ ਕੱਢ ਦਿੰਦਾ ਏ। ਤੇ ਇਹ ਇਹ ਦੱਸੂ ਗੱਲ, ਕਹਿੰਦਾ ਮੈਂ ਕੱਲਾ ਵਗ ਜਾਂਦਾ ਜਦੋਂ ਮੈਂ ਠਾਉਣਾ, ਮੇਰੇ ਨਾਲ ਕੰਮ ਤੇ ਨਹੀਂ ਜਾਂਦੇ, ਮੇਰੇ ਕੈਪਸੂਲ ਨਾ ਮਿਲਣ। ਬੋਲ ਭਾਈ ਸਿੰਘਾ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੀਤ ਸਿੰਘ, ਇੱਥੇ ਲੋਕਲ ਮਾਨਸਾ, ਵਾਰਡ ਨੰਬਰ ਛੱਬੀ। ਮੈਂ ਨਸ਼ਿਆਂ ਦੇ ਵਿਰੁੱਧ ਬੋਲ ਰਿਹਾ ਬਾਈ ਜੀ। ਮੈਂ ਬਾਈ ਝੋਟੇ ਦਾ ਵੀ ਮਿੱਤਰ, ਗੌਰਮੈਂਟ ਸਕੂਲ ਦੇ ਵਿੱਚ ਪੜ੍ਹਦਾ ਸੀ। ਇਹ ਬੱਚੇ ਜਦੋਂ ਪੱਲੇਦਾਰੀ ਸਿੱਖੇ ਸੀ ਨਾ, ਘੱਟੋ ਘੱਟ ਮੇਰੇ ਨਾਲ ਚਾਰ ਪੰਜ ਵਜੇ ਉੱਠ ਕੇ ਚਲੇ ਜਾਂਦੇ ਸੀ, ਪਰ ਹੁਣ ਇਹ ਦੋ ਸਾਲਾਂ ਦੇ ਵਿੱਚ ਵਿੱਚ ਇਹਨਾਂ ਨੇ ਸਰੀਰ 'ਚ ਇਹੋ ਜਿਹਾ ਵਾਇਰਸ ਆਇਆ, ਘੱਟੋ ਘੱਟ ਆਹ ਮੇਰਾ ਬੱਚਾ ਪੰਜ ਕੈਪਸੂਲ ਖਾਂਦਾ ਤੇ ਅੱਠ ਵਜੇ ਗੋਲੀ ਲੈਣ ਜਾਂਦਾ ਮੈਡੀਕਲ।
ਲੈ ਦੇਖ ਲੈ।
ਤੇ ਹੁਣ ਤਾਂ ਬਸ ਪੋਜੀਸ਼ਨ ਖਤਮ ਹੀ ਹੋ ਗਈ ਪੱਲੇਦਾਰੀ ਦੀ। ਪੰਜ ਵਜੇ ਜਾਂਦੇ ਸੀ, ਹੁਣ ਤਾਂ ਪੱਲੇਦਾਰੀ ਸ਼ਾਇਦ ਖਤਮ ਹੀ ਕਰਤੀ। ਪਰ ਹੁਣ ਤਾਂ ਮੇਰੇ ਵਰਗੀ ਪੱਲੇਦਾਰੀ ਕਰਨਗੇ ਤਾਂ ਹੁਣ ਸਿਰ ਚੱਕਦੀ ਨਹੀਂ ਬਾਈ। ਬਸ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਨਸ਼ਾ ਬੰਦ ਕਰ ਦਿਓ, ਅਸੀਂ ਨਸ਼ੇ ਦੇ ਵਿਰੋਧ ਹੈ।
ਕਿਸੇ ਹੋਰ।